ਕਈ ਬੰਦੇ ਸੋਚਦੇ ਆ ਜੀ ਮੇਰੀ ਮਨੋਕਾਮਨਾ ਨਹੀਂ ਪੂਰੀ ਹੁੰਦੀ, ਮੈਂ ਵੀ ਗਿਆ ਹਰਿਮੰਦਰ ਸਾਹਿਬ, ਮੈਂ ਵੀ ਇਸ਼ਨਾਨ ਕੀਤਾ, ਪਰ ਮੇਰਾ ਰੋਗ ਠੀਕ ਨਹੀਂ ਹੋਇਆ, ਫਲਾਣੇ ਦਾ ਰੋਗ ਠੀਕ ਹੋ ਗਿਆ। ਸਾਧ ਸੰਗਤ ਜੀ, ਮਨ ਵਿੱਚੋਂ ਸ਼ੰਕਾ ਕੱਢਣੀ, ਗੁਰੂ ਤੇ ਭਰੋਸਾ ਬੱਝ ਜਾਣਾ, ਇਹ ਬਹੁਤ ਵੱਡੀ ਪ੍ਰਾਪਤੀ ਹੈ। ਸਾਰਿਆਂ ਦੇ ਦੁੱਖ ਦੂਰ ਕਿਉਂ ਨਹੀਂ ਹੁੰਦੇ? ਮਹਾਰਾਜ ਕਹਿੰਦੇ ਆ ਜੇ ਸਿਜਦਾ ਹੀ ਕਰਨਾ ਨਾ ਤਾਂ ਸਿਦਕ ਨਾਲ ਕਰ, ਭਰੋਸੇ ਨਾਲ ਕਰ, ਸਿਦਕ ਕਰ ਸਿਜਦਾ। ਫਿਰ ਇਹ ਗੱਲ ਸਮਝ ਵਿੱਚ ਆ ਜਾਣੀ ਆ ਤੇ ਕਦੇ ਵੀ ਇਸ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ ਜਦੋਂ ਗੁਰੂ ਤੇ ਭਰੋਸਾ ਆ ਗਿਆ। ਮੱਥਾ ਜ਼ਰੂਰ ਟੇਕਦਾ ਹੈ ਪਰ ਭਰੋਸਾ ਨਹੀਂ ਹੈ। ਮੱਥਾ ਜ਼ਰੂਰ ਟੇਕਦਾ ਹੈ ਪਰ ਮਨ ਕਰਕੇ, ਮਨ ਕਰ ਮਕਸੂਦ, ਮਨ ਕਰਕੇ ਨਹੀਂ ਜੁੜਿਆ। ਤੇ ਜਦੋਂ ਮਨ ਕਰਕੇ ਜੁੜ ਜਾਂਦਾ ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਐ ਉਹਦੇ ਗੁਣਾਂ ਨੂੰ ਦੱਸਿਆ ਨਹੀਂ ਜਾ ਸਕਦਾ। ਭਰੋਸਾ ਸੀ ਪ੍ਰਹਿਲਾਦ ਭਗਤ ਨੂੰ ਕਿ ਮੇਰਾ ਗੁਰੂ ਮੇਰੀ ਜ਼ਰੂਰ ਲਾਜ ਰੱਖੇਗਾ। ਤਾਂ ਗੁਰੂ ਇਸ਼ਾਰਾ ਕਰਦਾ ਹੈ, ਗੱਲ ਸਮਝਣ ਦੀ ਹੈ। ਕਹਿੰਦੇ ਨਾ ਅਰਦਾਸ ਕਰੀ ਸੀ ਮੇਰਾ ਕੰਮ ਸਫਲ ਹੋ ਗਿਆ। ਫਿਰ ਬੰਦੇ ਦੇ ਅੰਦਰ ਸ਼ੰਕਾ ਆ ਜਾਂਦੀ ਹੈ, ਨਹੀਂ ਨਹੀਂ ਮੈਨੂੰ ਉਹ ਬੰਦਾ ਜਾਣਦਾ ਸੀ, ਮੈਂ ਉਹਨੂੰ ਫੋਨ ਕਰਾਇਆ, ਮੇਰਾ ਕੰਮ ਹੋ ਗਿਆ। ਫਿਰ ਆਪਣੇ ਤੇ ਫਿਰ ਸ਼ੰਕਾ ਆ ਜਾਂਦੀ ਹੈ। ਗੁਰੂ ਕਾਰਜ ਕਰ ਵੀ ਦਿੰਦਾ ਹੈ ਪਰ ਫਿਰ ਸ਼ੰਕਾ ਆ ਜਾਂਦੀ ਹੈ। ਸਾਧ ਸੰਗਤ ਜੀ, ਪ੍ਰਹਿਲਾਦ ਨੂੰ ਪਤਾ ਸੀ ਵੀ ਥੰਮ ਲਾਲ ਹੈ, ਸੁਰਖ ਹੈ, ਮੈਂ ਇਹਨੂੰ ਜੱਫੀ ਪਾਉਣ ਲਈ ਤਿਆਰ ਹਾਂ, ਪਰ ਵੇਖਿਆ ਕਿ ਕੀੜੀ ਦਾ ਰੂਪ ਧਾਰ ਕੇ ਪ੍ਰਮਾਤਮਾ ਸਾਹਮਣੇ ਦਰਸ਼ਨ ਦੇ ਰਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਖੜਾ, ਤੈਨੂੰ ਇਹ ਵੀ ਠੰਡਾ ਲੱਗੇਗਾ ਬਰਫ਼ ਵਰਗਾ, ਤੈਨੂੰ ਹੱਥ ਲਾ ਤੇ ਸਹੀ। ਗੱਲ ਭਰੋਸੇ ਦੀ ਹੈ, ਗੱਲ ਵਿਸ਼ਵਾਸ ਦੀ ਹੈ। ਮਾਂ ਨੇ ਧਰੂ ਭਗਤ ਦਾ ਵਿਸ਼ਵਾਸ ਬੰਨਿਆ ਕਿ ਪੁੱਤਰਾ ਜੇ ਕਮੀ ਹੈ ਤਾਂ ਉਹਦੇ ਭਰੋਸੇ 'ਚ ਹੈ, ਜੇ ਕਮੀ ਹੈ ਤਾਂ ਨਾਮ ਵਿੱਚ ਹੈ, ਜੇ ਕਮੀ ਹੈ ਤਾਂ ਆਪਾਂ ਸਿਮਰਨ ਨਹੀਂ ਕੀਤਾ, ਆਪਾਂ ਬੰਦਗੀ ਨਹੀਂ ਕੀਤੀ, ਤਾਂ ਕਰਕੇ ਆਪਾਂ ਨੂੰ ਰਾਜ ਭਾਗ ਨਹੀਂ ਮਿਲ ਰਿਹਾ।
ਅੰਦਰ ਸ਼ਰਧਾ ਪੈਦਾ ਕਰ ਦਿੱਤੀ, ਅੰਦਰ ਵਿਸ਼ਵਾਸ ਪੈਦਾ ਕਰ ਦਿੱਤਾ। ਗੁਰੂ ਤੇ ਪੂਰਨ ਭਰੋਸਾ ਹੋ ਗਿਆ ਤੇ ਰਾਜ ਭਾਗ ਪ੍ਰਾਪਤ ਹੋ ਗਿਆ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਤੇਰੇ ਕਿਹੜੇ ਕਿਹੜੇ ਗੁਣ ਦੱਸਾਂ ਕਿ ਤੇਰੀ ਸਿਫਤ ਸਲਾਹ ਕਰਾਂ, ਤੂੰ ਸਾਰੇ ਗੁਣਾਂ ਦਾ ਖਜ਼ਾਨਾ ਹੈ, ਤੂੰ ਸਭ ਦਾ ਮਾਲਕ ਹੈ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਉਹ ਤੇ ਸਭ ਤੋਂ ਉੱਚਾ ਹੈ। ਜਦੋਂ ਪਤਾ ਹੈ ਵੀ ਸਵਾਸ ਪਾਏ ਵੀ ਉਹਨੇ ਹੈ, ਉਹ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਰੱਖ ਲੈਂਦਾ ਹੈ, ਉਹਦੀ ਮਰਜ਼ੀ ਹੋਵੇ ਤਾਂ ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਮਰਜ਼ੀ ਉਹਦੀ ਚੱਲਦੀ ਹੈ, ਸਿਸਟਮ ਉਹਦਾ, ਕਰਮ ਸਾਡੇ। ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਮੈਂ ਹਰ ਹਰ ਨਾਮ ਧਰ ਸੋਈ। ਜਦੋਂ ਇਹ ਕਹਤਾ ਕਿ ਮੇਰੇ ਵਾਸਤੇ ਤੇਰਾ ਉਹ ਨਾਮ ਹੀ ਆਸਰਾ ਹੈ, ਤੂੰ ਹੀ ਤੂੰ ਹੈ। ਜਿੱਦਣ ਗੁਰੂ ਨੂੰ ਜ਼ਿੰਮੇਵਾਰੀ ਦੇਤੀ, ਆਪਣੀ ਛੱਡ ਦਿੱਤੀ, ਉਦਣ ਗੁਰੂ ਨੇ ਲਾਜ ਰੱਖਣੀ ਰੱਖਣੀ। ਕਈ ਵਾਰੀ ਸੁਣਿਆ ਨਾ, ਕਿਸੇ ਬੰਦੇ ਨੂੰ ਵਿਆਹ ਸ਼ਾਦੀ ਵਿੱਚ ਕਹਿ ਦਈਏ ਨਾ ਕਿ ਇਹ ਜ਼ਿੰਮੇਵਾਰੀ ਤੇਰੀ ਹੈ, ਲੈ ਭਾਈ ਕੋਈ ਘਾਟ ਵਾਧ ਨਹੀਂ ਹੋਣੀ ਚਾਹੀਦੀ, ਇਹ ਸਾਰੀ ਤੇਰੀ ਜ਼ਿੰਮੇਵਾਰੀ ਹੈ, ਤੈਂ ਨਿਭਾਉਣੀ ਹੈ, ਉਹਨੂੰ ਚਿੰਤਾ ਹੋ ਜਾਂਦੀ ਹੈ ਵੀ ਜੇ ਕੋਈ ਘਾਟ ਵਾਧ ਰਹਿ ਗਈ ਨਾ ਤਾਂ ਵੀ ਮੈਨੂੰ ਹੀ ਕਹਿਣਾ ਹੈ, ਮੈਨੂੰ ਲਾਂਭਾ ਮਿਲਣਾ ਹੈ। ਕਿਉਂਕਿ ਡੋਰੀ ਸਿੱਟ ਦਿੱਤੀ, ਜਿਸ ਦਿਨ ਗੁਰੂ ਤੇ ਡੋਰੀ ਛੱਡ ਦਿੱਤੀ ਕਿ ਤੂੰ ਹੀ ਐ ਬਸ, ਮੈਂ ਹੈ ਹੀ ਨਹੀਂ, ਆਖੋ ਸਤਨਾਮ, ਫਿਰ ਕਿਰਪਾ ਹੋ ਜਾਣੀ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜ਼ਿੰਮੇਵਾਰੀ ਸੌਂਪਤੀ ਨਾ ਗੁਰੂ ਨੂੰ ਵੀ ਮੈਂ ਤਾਂ ਹੈ ਹੀ ਨਹੀਂ, ਸਭ ਕੁਝ ਤਾਂ ਤੇਰਾ ਹੈ, ਤੂੰ ਹੀ ਤਾਂ ਕਰਨ ਵਾਲਾ ਹੈ, ਸ੍ਰਿਸ਼ਟੀ ਤੇਰੀ ਤਾਂ ਪੈਦਾ ਕੀਤੀ ਹੋਈ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧੇ ਅੱਗੇ ਅਰਦਾਸ, ਤੂੰ ਹੀ ਮੇਰੇ ਵਾਸਤੇ ਬਲ ਹੈ, ਤੂੰ ਹੀ ਮੇਰੇ ਵਾਸਤੇ ਆਸਰਾ ਹੈ ਤੇ ਮੈਂ ਤੇਰੇ ਅੱਗੇ ਹੀ ਅਰਜ਼ੋਈ ਕਰਦਾ। ਬਾਣੀ ਦੇ ਬਚਨ ਹਨ ਸਾਧ ਸੰਗਤ ਜੀ, ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਆ।
ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬਿਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਦੋਂ ਜ਼ਿੰਮੇਵਾਰੀ ਗੁਰੂ ਨੂੰ ਸੌਂਪ ਦਿੱਤੀ, ਜਦੋਂ ਗੁਰੂ ਦੀ ਚਾਲੀ ਤੇ ਚੱਲ ਪਿਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਭਰੋਸਾ ਬੱਝਦਾ ਹੈ ਨਾ, ਮੈਨੂੰ ਹੋਰ ਥਾਂ ਨਹੀਂ ਕਿ ਮੈਂ ਦੁੱਖ ਸੁੱਖ ਜਿੱਥੇ ਬਿਆਨ ਕਰ ਸਕਾਂ। ਲਓ, ਜਿਨ੍ਹਾਂ ਦਾ ਭਰੋਸਾ ਨਹੀਂ ਬੱਝਦਾ ਨਾ, ਤਾਂ ਉਹ ਇਹ ਪੰਕਤੀਆਂ ਜ਼ਰੂਰ ਨੋਟ ਕਰੇ। ਜਿੱਦਣ ਭਰੋਸਾ ਬੱਝ ਗਿਆ, ਭਰੋਸੇ ਤੋਂ ਬਿਨਾਂ ਕਦੇ ਵੀ ਕਾਰਜ ਹੈ ਜਿਹੜਾ ਉਹ ਪੂਰਾ ਨਹੀਂ ਹੁੰਦਾ। ਭਰੋਸੇ ਤੋਂ ਬਿਨਾਂ ਨਾਮ ਜਪਿਆ, ਭਰੋਸੇ ਤੋਂ ਬਿਨਾਂ ਸੇਵਾ ਕੀਤੀ, ਫਲ ਪ੍ਰਾਪਤ ਨਹੀਂ ਹੁੰਦਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਤੇਰੇ ਵਿੱਚ ਕਿੰਨੀ ਕੁ ਤਾਕਤ ਹੈ, ਤੇਰੇ ਤੇ ਭਰੋਸਾ ਕਿਉਂ ਕਰਨਾ ਚਾਹੀਦਾ ਹੈ? ਵਿੱਚੇ ਧਰਤੀ, ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ। ਇਹ ਕਹਿੰਦਾ ਪਤਾ ਨਹੀਂ ਆ ਹੋਏਗਾ ਕਿ ਨਹੀਂ ਹੋਏਗਾ, ਪਤਾ ਨਹੀਂ ਆਹ ਗੱਲ ਇਦਾਂ ਕਿਵੇਂ ਹੋ ਜਾਏਗੀ। ਵਿੱਚੇ ਧਰਤੀ, ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ। ਗੁਰਬਾਣੀ ਨੂੰ ਤਾਂ ਮੰਨਦੇ ਆ ਨਾ, ਪਾਣੀ ਦੇ ਵਿੱਚ ਹੀ ਧਰਤੀ ਹੈ, ਧਰਤੀ ਦੇ ਵਿੱਚ ਹੀ ਪਾਣੀ ਹੈ, ਲੱਕੜ ਦੇ ਵਿੱਚ ਹੀ ਅੱਗ ਟਿਕਾਈ ਹੋਈ ਹੈ। ਉਹ ਕਿੰਨਾ ਕੁ ਸ਼ਕਤੀ ਦਾ ਮਾਲਕ ਹੈ। ਬੱਕਰੀ ਸਿੰਗ ਅਕੱਤੈ ਥਾਏ ਰੱਖੈ। ਬੱਕਰੀ ਤੇ ਸ਼ੇਰ, ਸਿੰਘ ਕਹਿੰਦੇ ਆ ਸ਼ੇਰ ਨੂੰ। ਬੱਕਰੀ ਸਿੰਗ ਅਕੱਤੈ ਥਾਏ ਰਾਖੈ, ਮਨ ਹਰ ਜਪ ਭਰਮ ਭਉ ਦੂਰ ਕੀਜੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਉਹ ਭੋਲਿਆ, ਗੁਰੂ ਤੇ ਭਰੋਸਾ ਕਰ, ਜਿਹਨੇ ਸ਼ੇਰ ਤੇ ਬੱਕਰੀ ਇੱਕੋ ਥਾਂ ਰੱਖ ਸਕਦਾ ਹੈ। ਹੇ ਮਨਾ, ਤੂੰ ਕਿਉਂ ਡਰਦਾ? ਅਜਿਹੀ ਸ਼ਕਤੀ ਵਾਲੇ ਪਰਮਾਤਮਾ ਦਾ ਨਾਮ ਜਪ ਕੇ ਤੂੰ ਆਪਣਾ ਭਰਮ ਭਉ ਭੁਲੇਖਾ ਦੂਰ ਕਿਉਂ ਨਹੀਂ ਕਰ ਲੈਂਦਾ? ਆਖੋ ਸਤਨਾਮ। ਹਰ ਕੀ ਵਡਿਆਈ ਦੇਖੋ ਸੰਤੋ, ਹਰ ਨਿਮਾਣਿਆ ਮਾਣ ਦਿਵਾਏ। ਕਈ ਸਾਖੀਆਂ ਗੁਰੂ ਸਾਹਿਬ ਵਿੱਚ ਦਰਜ ਨੇ, ਧਰੂ ਦੀ ਸਾਖੀ, ਪ੍ਰਹਿਲਾਦ ਦੀ ਸਾਖੀ, ਭਗਤ ਰਵਿਦਾਸ ਵਰਗਿਆਂ ਦਾ ਜੀਵਨ, ਭਗਤ ਧੰਨਾ ਜੀ ਵਰਗਿਆਂ ਦਾ ਜੀਵਨ। ਕਈ ਵਾਰੀ ਬਾਹਰੀ ਸਾਖੀਆਂ ਤੇ ਸਾਨੂੰ ਸ਼ੰਕਾ ਹੋ ਜਾਂਦਾ ਨਾ, ਗੁਰੂ ਤੇ ਸ਼ੰਕਾ ਨਾ ਕਰ, ਗੁਰੂ ਤੇ ਸ਼ਰਧਾ ਕਰ। ਗੁਰੂ ਤੇ ਸ਼ੰਕਾ ਨਾ ਕਰ, ਗੁਰੂ ਤੇ ਭਰੋਸਾ ਕਰੀਦਾ ਹੁੰਦਾ।
ਬੜੇ ਗੁਰੂ ਦਾ ਇਮਤਿਹਾਨ ਨਹੀਂ ਲੈਣਾ ਚਾਹੀਦਾ, ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ ਹੈ, ਮਾਲਕਾ ਐਸਾ ਪਰਚਾ ਨਾ ਪਾਈ ਕਦੇ। ਸੰਗਤ ਵਿੱਚ ਆ ਕੇ ਸਾਧ ਸੰਗਤ ਜੀ ਭਰੋਸਾ ਵੱਜਦਾ, ਸੰਗਤ ਤੋਂ ਬਿਨਾਂ ਭਰੋਸਾ ਨਹੀਂ ਵੱਜਦਾ। ਹਰ ਕੀ ਵਡਿਆਈ ਦੇਖੋ ਸੰਤੋ, ਨਿਮਾਣਿਆ ਮਾਣ ਦਿਵਾਏ। ਕਿੰਨੇ ਨਿਮਾਣਿਆਂ ਨੂੰ ਮਾਣ ਦਵਾਇਆ ਗੁਰੂ ਨੇ, ਕਿੰਨੇ ਨੀਵਿਆਂ ਨੂੰ ਉੱਚਾ ਚੱਕਿਆ ਗੁਰੂ ਨੇ। ਹਰ ਕੀ ਵਡਿਆਈ ਦੇਖੋ, ਇਹ ਉਹਦੀ ਵੱਡੀ ਵਡਿਆਈ ਹੈ, ਇਹ ਉਹਦੀ ਵੱਡੀ ਤਾਕਤ ਹੈ। ਵਸਤੂ ਕਰਕੇ ਵੇਖ ਸਿਮਰਨ, ਕਰਕੇ ਦੇਖ ਬੰਦਗੀ। ਹੁਣ ਕਈ ਵਾਰੀ ਕਹਿੰਦੇ ਨੇ ਵੀ ਚਾਲੀ ਦਿਨ ਸਿਮਰਨ ਕਰ ਜਾਂ ਚਾਲੀ ਦਿਨ ਬਹਿ ਕੇ ਜਪਜੀ ਸਾਹਿਬ ਦੇ ਪਾਠ ਕਰ। ਬੰਦਾ ਸੋਚਦਾ ਪਖੰਡ ਕਰਦੇ ਆ, ਚਾਲੀ ਦਿਨ ਕਿਉਂ ਹੀ? ਸਾਧ ਸੰਗਤ ਜੀ, ਇਹਦੇ ਪਿੱਛੇ ਲੌਜਿਕ ਹੈ, ਇਹਦੇ ਪਿੱਛੇ ਕੋਈ ਕਾਰਨ ਹੁੰਦਾ ਹੈ। ਇਹ ਸਾਇੰਸ ਵੀ ਮੰਨਦੀ ਹੈ, ਕੋਈ ਕੰਮ ਤੁਸੀਂ ਮਾੜਾ ਕਰ ਰਹੇ ਹੋ, ਉਹਨੂੰ ਛੱਡਣਾ ਹੈ ਨਾ, ਤਾਂ ਇੱਕੀ ਦਿਨ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਤੋਂ ਕਿਨਾਰਾ ਕਰੋ, ਤੁਹਾਡਾ ਖਹਿੜਾ ਛੁੱਟ ਜਾਏ। ਇੱਕੀ ਦਿਨ ਚਾਲੀ ਦਿਨ ਪੱਕਾ ਕਿਸੇ ਕੰਮ ਦੀ ਤੁਸੀਂ ਆਦਤ ਪਾਉਣਾ ਚਾਹੁੰਦੇ ਹੋ, ਇੱਕੀ ਦਿਨ ਚਾਲੀ ਦਿਨ ਪੱਕਾ ਕਰ ਲਓ, ਉਹਦੀ ਆਦਤ ਬਣ ਜਾਏਗੀ। ਇਹ ਆਦਤ ਪਾਉਣ ਵਾਸਤੇ ਹੁੰਦਾ, ਆਖੋ ਸਤਨਾਮ। ਵੀ ਆਦਤ ਬਣ ਜਾਏ, ਜਦੋਂ ਰੋਜ਼ ਕਰਾਂਗੇ ਕਰਾਂਗੇ ਆਦਤ ਬਣ ਜਾਣੀ ਹੈ। ਬਹਿ ਕੇ ਇਕਾਗਰਤਾ ਨਾਲ ਆਪਣੇ ਆਪ ਨੂੰ ਵੇਖਾਂਗੇ। ਮੈਂ ਬਜ਼ੁਰਗਾਂ ਦੇ ਕਈਆਂ ਦੇ ਚਰਨਾਂ 'ਚ ਬੇਨਤੀ ਕਰਦਾ ਹੁੰਦਾ ਵੀ ਨਾ ਆਸੇ ਪਾਸੇ ਦੀ ਹੁਣ ਚਿੰਤਾ ਕਰਿਆ ਕਰ, ਬਹਿ ਕੇ ਆਪਣੇ ਆਪ ਨੂੰ ਕਦੇ ਵੇਖ ਤਾਂ ਸਹੀ, ਕਿੰਨਾ ਆਨੰਦ ਆਏਗਾ। ਕਦੇ ਟਿਕਾ ਬਣਾ ਤੇ ਸਹੀ। ਇਹ ਕਹਿੰਦਾ ਮੈਂ ਟਿਕ ਕੇ ਕਿਵੇਂ ਬਹਿ ਜਾ, ਮੈਂ ਹੀ ਬਣਾਇਆ ਸਾਰਾ ਕੁਝ, ਹੁਣ ਮੈਨੂੰ ਕਹਿੰਦੇ ਆ ਵੀ ਤੈਂ ਕੀਤਾ ਕੀ ਆ। ਆਖੋ ਸਤਨਾਮ। ਮੈਥੋਂ ਟਿਕਿਆ ਨਹੀਂ ਜਾਂਦਾ ਕਿਉਂਕਿ ਮੇਰਾ ਹੈ, ਮੈਂ ਬਣਾਇਆ, ਮੈਂ ਕਿਵੇਂ ਪਾਸੇ ਬਹਿ ਜਾ। ਇਹ ਉਹਦੀ ਵਡਿਆਈ ਹੈ। ਜਿਉਂ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ। ਉਹ ਤੇ ਐਡੀ ਬਖਸ਼ਿਸ਼ ਕਰ ਦਿੰਦਾ ਜਿਵੇਂ ਧਰਤੀ ਮਨੁੱਖ ਦੇ ਪੈਰਾਂ ਹੇਠੋਂ ਮੌਤ ਆਉਣ ਤੇ ਉਹਦੇ ਉੱਪਰ ਆ ਜਾਂਦੀ ਹੈ। ਕਦੇ ਧਰਤੀ ਦੇ ਉੱਪਰ ਹੁੰਦਾ, ਕਦੇ ਧਰਤੀ ਦੇ ਥੱਲੇ ਆ ਜਾਂਦਾ ਹੈ। ਤਿਵੇਂ ਪ੍ਰਮਾਤਮਾ ਸਾਰੇ ਜਗਤ ਨੂੰ ਲਿਆ ਕੇ ਜੇ ਉਹ ਚਾਹਵੇ ਤਾਂ ਸਾਧ ਜਨਾਂ ਦੇ ਚਰਨਾਂ ਵਿੱਚ ਪਾ ਦਿੰਦਾ ਹੈ। ਆਖੋ ਸਤਨਾਮ। ਇਹ ਉਹਦੀ ਵਡਿਆਈ ਹੈ, ਦੁਨੀਆ ਜੋ ਮਰਜ਼ੀ ਕਵੇ। ਇਹ ਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਹੈ, ਜਿਉਂ ਧਰਤੀ ਚਰਨ ਤਲੇ ਤੇ ਉੱਪਰ ਆਵੈ, ਤਿਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਏ।
ਉਹ ਚਾਹਵੇ ਤੇ ਸਾਰੀ ਦੁਨੀਆ ਵਿੱਚ ਸਤਕਾਰ ਬਣਾ ਸਕਦਾ ਹੈ, ਉਹ ਚਾਹਵੇ ਤੇ ਨਿਰਾਦਰ ਕਰਾ ਸਕਦਾ। ਖਲ ਮੂਰਖ ਤੇ ਪੰਡਿਤ ਕਰਵੋ, ਪੰਡਤ ਤੇ ਮੁਗਧਾਰੀ। ਉਹ ਚਾਹਵੇ ਮੂਰਖਾਂ ਤੋਂ ਵਿਦਵਾਨ ਬਣਾ ਸਕਦਾ ਹੈ, ਉਹ ਚਾਹਵੇ ਵਿਦਵਾਨਾਂ ਤੋਂ ਮੂਰਖ ਬਣਾ ਸਕਦਾ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਫਿਰ ਭਰੋਸਾ ਬੱਝ ਜਾਂਦਾ ਨਾ, ਫਿਰ ਜਿਹੜਾ ਆਪਾਂ ਸ਼ਬਦ ਪੜ੍ਹ ਰਹੇ ਸੀ, ਫਿਰ ਐਸੀ ਕਿਰਪਾ ਹੁੰਦੀ ਹੈ, ਫਿਰ ਅੰਦਰ ਵਸਦਾ, ਟਿਕਾ ਨਹੀਂ ਬਣਦਾ ਭਰੋਸੇ ਤੋਂ ਬਿਨਾਂ। ਜਦੋਂ ਇਦਾਂ ਹੀ ਹੋਏਗਾ ਮਨ 'ਚ ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ। ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮਹਾਰਾਜ ਕਹਿੰਦੇ ਆ ਉਹਨਾਂ ਨੇ ਜਿਨ੍ਹਾਂ ਨੇ ਭਾਈ ਸਿਮਰਿਆ, ਉਹ ਹਉਮੈ ਆਦਿਕ ਰੋਗਾਂ ਤੋਂ ਸੁਤੰਤਰ ਹੋ ਗਏ, ਆਜ਼ਾਦ ਹੋ ਗਏ। ਉਹਨਾਂ ਨੇ ਸਭ ਤੋਂ ਉੱਚਾ ਤੇ ਪਵਿੱਤਰ ਆਤਮਿਕ ਦਰਜਾ ਪ੍ਰਾਪਤ ਕਰ ਲਿਆ। ਮੇਰੇ RAM ਹਰ ਜਨ ਅਰੋਗ ਭਏ। ਇਸ ਤਰ੍ਹਾਂ ਹੀ ਮੇਰੇ ਮੇਰੇ RAM ਦੇ, ਮੇਰੇ ਹਰੀ ਦੇ ਦਾਸ ਹਉਮੈ ਆਦਿਕ ਤੋਂ ਪਰੇ ਹੋ ਕੇ ਨਰੋਏ ਜੀਵਨ ਵਾਲੇ ਬਣ ਗਏ। ਆਖੋ ਸਤਨਾਮ। ਨਰੋਆ ਜੀਵਨ, ਤੰਦਰੁਸਤ ਜੋ ਜੀਵਨ। ਕਈ ਬਜ਼ੁਰਗਾਂ ਦਾ ਦੇਖਿਆ ਨਾ, ਚਿਹਰੇ ਤੇ ਲਾਲੀ, ਚਿੱਟਾ ਦਾੜਾ, ਬਾਣੀ ਦਾ ਭਜਨ ਕਰਦੇ ਆ। ਉਹ ਕਾਦੇ? ਉਹ ਹਉਮੈ ਹੰਕਾਰ ਤੋਂ ਨਰੋਏ ਹੁੰਦੇ ਆ। ਮਹਾਰਾਜ ਕਹਿੰਦੇ ਨਰੋਏ ਨਰੋਆ ਹੋ ਜਾਂਦਾ। ਮੇਰੇ RAM ਹਰ ਜਨ ਅਰੋਗ ਭਏ, ਭਾਵ ਹਰੀ ਦੇ ਜਨ ਅਰੋਗ ਭਾਵ ਨਰੋਏ ਬਣ ਜਾਂਦੇ ਆ, ਜੀਵਨ ਨਰੋਏ ਜੀਵਨ ਵਾਲੇ ਬਣ ਜਾਂਦੇ ਆ। ਬ੍ਰਹਮਾ ਬਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਮਹਾਰਾਜ ਕਹਿੰਦੇ ਆ ਪੁਰਾਣਾਂ ਦੀਆਂ ਦਸੀਆਂ ਸਾਖੀਆਂ ਅਨੁਸਾਰ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਦੇ ਕਾਰਨ ਵੱਡੇ ਦੇਵਤੇ ਬ੍ਰਹਮਾ, ਵਿਸ਼ਨੂੰ, ਸ਼ਿਵ ਵੀ ਰੋਗੀ ਰਹੇ, ਕਿਉਂਕਿ ਉਹਨਾਂ ਨੇ ਹਉਮੈ ਵਿੱਚ ਕਾਰ ਕੀਤੀ। ਹਉਮੈ ਦਾ ਰੋਗੀ ਹੈ, ਹਉਮੈ ਦਾ ਹਉਮੈ ਆ ਜੇ, ਹਉਮੈ ਦਾ ਰੋਗੀ ਵਿਦਵਾਨ ਵੀ ਹੋ ਸਕਦਾ ਹੈ, ਹਉਮੈ ਦਾ ਰੋਗੀ ਬਾਣੀ ਪੜ੍ਹਨ ਵਾਲਾ ਵੀ ਹੋ ਸਕਦਾ ਹੈ, ਹਉਮੈ ਦਾ ਰੋਗੀ ਕਥਾ ਵਾਚਕ ਵੀ ਹੋ ਸਕਦਾ ਹੈ, ਹਉਮੈ ਦਾ ਰੋਗੀ ਰਾਗੀ ਵੀ ਹੋ ਸਕਦਾ ਹੈ। ਇਹ ਜ਼ਰੂਰੀ ਨਹੀਂ ਹੈ। ਜੇ ਹਉਮੈ 'ਚ ਹਉਮੈ 'ਚ ਬਾਣੀ ਪੜ੍ਹਨੀ, ਹਉਮੈ 'ਚ ਕੀਰਤਨ ਕਰਨਾ ਵੀ ਮੈਨੂੰ ਗਿਆਨ ਬਹੁਤ ਹੈ, ਇਹ ਹਉਮੈ ਹੀ ਹੈ। ਮਹਾਰਾਜ ਕਹਿੰਦੇ ਇਹਦੇ ਵਿੱਚ ਫਸੇ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ। ਬਾਣੀ ਸਾਰਿਆਂ ਨੂੰ ਹੀ ਸਮਝਾਉਂਦੀ ਹੈ। ਕਈ ਵਾਰੀ ਲੱਗਦਾ ਵੀ ਮੈਨੂੰ ਹੀ ਕਿਹਾ ਜਾ ਰਿਹਾ, ਨਹੀਂ, ਗੁਰਬਾਣੀ ਸਭ ਨੂੰ ਸਮਝਾਉਂਦੀ ਹੈ, ਸਭ ਲਈ ਤਾੜਨਾ ਕਰਦੀ ਹੈ, ਆਪਣੇ ਸਾਰਿਆਂ ਲਈ ਹੈ।
ਆਪਣੀ ਤਾਂ ਹੋਂਦ ਹੀ ਨਹੀਂ ਕੋਈ। ਉਪਦੇਸ਼ ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਨਾ, ਆਪਣੇ ਸਾਰਿਆਂ ਲਈ ਲਾਗੂ। ਮਹਾਰਾਜ ਕਹਿੰਦੇ ਵੱਡੇ ਵੱਡੇ ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ ਵਿੱਚ ਹਉਮੈ ਕਾਰ ਕਮਾਈ। ਮਹਾਰਾਜ ਕਹਿੰਦੇ ਰੋਗੀ ਰਹੇ ਕਿਉਂਕਿ ਉਹਨਾਂ ਨੇ ਕਾਰ ਤਾਂ ਕੀਤੀ, ਮਿਹਨਤ ਤਾਂ ਕੀਤੀ, ਮੁਸ਼ੱਕਤ ਤਾਂ ਘਾਲੀ, ਪਰ ਹਉਮੈ 'ਚ ਹੀ ਘਾਲਦੇ ਰਹੇ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਜਿੰਨਾ ਮਨੁੱਖ ਕੋਲ ਵੱਧ ਆਉਂਦਾ ਨਾ, ਜਿੰਨੇ ਪਦਾਰਥ ਵੱਧ ਆਉਂਦੇ ਆ ਜਾਂ ਗੁਣ ਵੱਧ ਆਉਂਦੇ ਆ ਜਾਂ ਅਹੁਦੇ ਵੱਧ ਆਉਂਦੇ ਆ, ਜਿੰਨਾ ਵੱਡਾ ਅਹੁਦਾ ਓਨਾ ਵੱਡਾ ਦਿਮਾਗ ਚਾਹੀਦਾ, ਉਹਨੂੰ ਨਾਰਮਲ ਮੰਨ ਲੈਣਾ। ਮੰਨ ਲਓ ਸਾਰਾ ਇਲਾਕਾ ਤੁਹਾਨੂੰ ਫਤਿਹ ਬੁਲਾਉਣ ਲੱਗ ਜੇ, ਸਤਿ ਸ੍ਰੀ ਅਕਾਲ ਕਰਨ ਲੱਗ ਜਾਏ, ਉਹਨੂੰ ਉਹਨੂੰ ਹਜਮ ਕਰਨਾ, ਉਹਨੂੰ ਸਹਿਣ ਕਰਨਾ, ਉਹਨੂੰ ਸਾਂਭਣਾ ਓਨਾ ਹੀ ਔਖਾ ਹੁੰਦਾ। ਬੁਲਾਉਣ ਛੇਤੀ ਲੱਗ ਜਾਂਦੇ ਆ, ਪਰ ਸਾਂਭਣਾ ਓਨਾ ਹੀ ਔਖਾ ਹੁੰਦਾ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਵੀ ਜਿੰਨੇ ਉਹ ਪਦਾਰਥ ਦੇ ਰਿਹਾ ਹੈ ਓਨੀ ਓਨੀ ਨਿਮਰਤਾ ਬਖਸ਼ੇ ਪ੍ਰਮਾਤਮਾ। ਬ੍ਰਹਮਾ ਵਿਸ਼ਨ ਮਹਾਦੇਵ ਨਹੀਂ ਤਾਂ ਮਹਾਰਾਜ ਕਹਿੰਦੇ ਐਡੇ ਐਡੇ ਵੀ ਖਾ ਲਏ ਹਉਮੈ। ਜਿਨ ਕੀਐ ਤਿਸੇ ਨਾ ਚੇਤੈ ਬਪੜੇ, ਹਰ ਗੁਰਮੁਖ ਸੋਝੀ ਪਾਈ। ਜਿਸ ਪਰਮਾਤਮਾ ਨੇ ਉਹਨਾਂ ਨੂੰ ਪੈਦਾ ਕੀਤਾ ਸੀ, ਉਹ ਉਹਨੂੰ ਵਿਚਾਰੇ ਉਹ ਚੇਤੇ ਨਾ ਰਹੇ, ਉਹਨਾਂ ਨੂੰ ਚੇਤੇ ਨਹੀਂ ਰਿਹਾ। ਜਿਨ ਕੀਏ ਤਿਸੇ ਨਾ ਚੇਤੈ ਬਪੜੇ, ਜਿਹਨੇ ਪੈਦਾ ਕੀਤਾ ਉਹਨਾਂ ਨੂੰ ਚੇਤੇ ਹੀ ਨਾ ਰਿਹਾ। ਪਰਮਾਤਮਾ ਦੀ ਸੂਝ ਤਾਂ ਗੁਰੂ ਦੀ ਸ਼ਰਨ ਪਿਆ ਹੀ ਪੈਦਾ ਹੁੰਦੀ ਹੈ। ਮਹਾਰਾਜ ਕਹਿੰਦੇ ਹਉਮੈ ਰੋਗ ਸਭ ਜਗਤ ਵਿਆਪਿਆ, ਤਿਨ ਕੋ ਜਨਮ ਮਰਨ ਦੁਖ ਭਾਰੀ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨਹੀਂ ਤਾਂ ਸਾਰਾ ਜਗਤ ਹਉਮੈ ਦੇ ਰੋਗ ਵਿੱਚ ਫਸਿਆ ਰਹਿੰਦਾ ਹੈ, ਤੇ ਹਉਮੈ ਵਿੱਚ ਫਸੇ ਹੋਏ ਉਹਨਾਂ ਮਨੁੱਖਾਂ ਨੂੰ ਫਿਰ ਜਨਮ ਮਰਨ ਦਾ ਭਾਰਾ ਗੇੜ ਇਹ ਦੁੱਖ ਲੱਗਾ ਰਹਿੰਦਾ ਹੈ। ਗੁਰ ਪ੍ਰਸਾਦੀ ਕੋ ਵਿਰਲਾ ਛੂਟੈ, ਜਿਨ ਕਉ ਹਉ ਬਲਿਹਾਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਵਿਰਲਾ ਮਨੁੱਖ ਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਇਸ ਹਉਮੈ ਦੇ ਰੋਗ ਤੋਂ ਖਲਾਸੀ ਪਾ ਸਕਦਾ ਹੈ। ਮੈਂ ਅਜਿਹੇ ਇਹੋ ਜਿਹੇ ਮਨੁੱਖ ਤੋਂ ਸਦਕੇ ਜਾਂਦਾ। ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵੇਖੋ ਸ਼ਬਦ ਗੁਰੂ ਰਾਮਦਾਸ ਮਹਾਰਾਜ ਜੀ ਦੇ ਆ, ਉਹਨਾਂ ਵਿੱਚ ਕਿੰਨੀ ਨਿਮਰਤਾ ਸੀ, ਕਿੰਨਾ ਭਿਆਨਕ ਸਮਾਂ ਉਹਨਾਂ ਨੇ ਹੰਢਾ ਕੇ ਆਪਣੇ ਤੇ ਸਾਨੂੰ ਇਹ ਸਿੱਖਿਆ ਦਿੱਤੀ, ਤਾਂ ਉਹਨਾਂ ਦੇ ਬੋਲ, ਉਹਨਾਂ ਦੇ ਸ਼ਬਦ ਇੰਨੇ ਨਿਮਰਤਾ ਭਰੇ ਹਨ। ਆਖੋ ਸਤਨਾਮ।
ਗੁਰ ਪ੍ਰਸਾਦੀ ਕੋ ਵਿਰਲਾ ਛੂਟੈ ਤੇ ਜਨ ਕੋ ਹਉ ਬਲਿਹਾਰੀ। ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਿਨ ਸਿਸ਼ਟ ਸਾਜੀ ਸੋਈ ਹਰ ਜਾਣੈ, ਤਾਂ ਕਾ ਰੂਪ ਅਪਾਰੋ। ਮਹਾਰਾਜ ਕਹਿੰਦੇ, ਜਿਸ ਪਰਮਾਤਮਾ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਆਪ ਹੀ ਇਹਦੇ ਰੋਗ ਨੂੰ ਜਾਣਦਾ ਹੈ ਤੇ ਦੂਰ ਕਰਦਾ ਹੈ। ਉਸ ਪਰਮਾਤਮਾ ਦਾ ਸਰੂਪ ਹੈ ਜਿਹੜਾ ਹੱਦ ਬੰਨੇ ਤੋਂ ਪਰੇ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਨਾਨਕ ਆਪੇ ਵੇਖ ਹਰ ਬਿਗਸੈ, ਗੁਰਮੁਖ ਬ੍ਰਹਮ ਵਿਚਾਰੋ। ਮਹਾਰਾਜ ਕਹਿੰਦੇ, ਉਹ ਪਰਮਾਤਮਾ ਹੀ ਆਪਣੀ ਰਚੀ ਸ੍ਰਿਸ਼ਟੀ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਉਹ ਮਾਲਕ ਹੈ, ਉੱਪਰ ਬੈਠਾ ਹੈ, ਸਾਰੀ ਸ੍ਰਿਸ਼ਟੀ ਨੂੰ ਵੇਖ ਰਿਹਾ ਉਹ ਤੇ ਆਪਣੇ ਤਰੀਕੇ ਨਾਲ ਉਹਨੂੰ ਚਲਾ ਰਿਹਾ ਹੈ। ਗੁਰੂ ਦੀ ਸ਼ਰਨ ਪੈ ਕੇ ਫਿਰ ਪਰਮਾਤਮਾ ਦੀ ਗੁਣਾਂ ਦੀ ਸੂਝ ਆਉਂਦੀ ਹੈ। ਭਾਵ ਸੰਗਤ ਵਿੱਚ ਆ ਕੇ ਹੀ ਭਰੋਸਾ ਪੈਦਾ ਹੁੰਦਾ ਹੈ, ਵਿਸ਼ਵਾਸ ਪੈਦਾ ਹੁੰਦਾ ਹੈ ਤੇ ਸੰਗਤ ਵਿੱਚ ਆ ਕੇ ਹੀ ਪਰਮਾਤਮਾ ਦੇ ਗੁਣਾਂ ਦੀ ਸੂਝ ਪੈਦਾ ਹੁੰਦੀ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।